ਆਪ ਸਰਕਾਰ ਆਪ ਦੇ ਦੁਆਰ ਤਹਿਤ ਪ੍ਰਸ਼ਾਸਨ ਵੱਲੋਂ ਖੋਸਾ ਦਲ ਸਿੰਘ ਵਾਲੇ ਵਿਖੇ ਲਗਾਇਆ ਗਿਆ ਕੈਂਪ। ਜੀ ਹਾਂ, ਜ਼ੀਰਾ ਤੋਂ ਥੋੜੀ ਦੂਰ ਸਥਿਤ ਪਿੰਡ ਖੋਸਾ ਦਲ ਸਿੰਘ ਵਿਖੇ ਐੱਮ ਐੱਲ ਏ ਨਰੇਸ਼ ਕਟਾਰੀਆ ਦੀ ਅਗਵਾਈ ਹੇਠ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਆਪ ਸਰਕਾਰ ਆਪ ਦੇ ਦੁਆਰ ਸਕੀਮ ਦੇ ਤਹਿਤ ਲਾਭਪਾਤਰੀਆਂ ਲਈ ਇੱਕ ਵਿਸ਼ੇਸ਼ ਕੈਂਪ ਲਗਾਇਆ ਗਿਆ। ਕੈਂਪ ਵਿੱਚ ਚੁਤਾਲੀ ਵੱਖ-ਵੱਖ ਸਕੀਮਾਂ ਨੂੰ ਮੌਕੇ ਤੇ ਦਿੱਤੇ ਗਏ। ਇਸ ਮੌਕੇ ਐੱਮ ਐੱਲ ਏ ਨਰੇਸ਼ ਕਟਾਰੀਆ ਅਤੇ ਨਾਇਬ ਤਹਿਸੀਲਦਾਰ ਸੰਤੋਖ ਸਿੰਘ ਨੇ ਕਿਹਾ ਕਿ ਸਰਕਾਰ ਵੱਲੋਂ ਆਪ ਸਰਕਾਰ ਆਪ ਦੇ ਦੁਆਰ ਸਕੀਮ ਦੇ ਤਹਿਤ ਪਿੰਡਾਂ ਵਿੱਚ ਕੈਂਪ ਲਗਾਏ ਜਾ ਰਹੇ ਹਨ। ਇਹਨਾਂ ਕੈਂਪਾਂ ਵਿੱਚ ਵੱਧ ਤੋਂ ਵੱਧ ਲਾਭਪਾਤਰੀ ਲਾਭ ਉਠਾ ਰਹੇ ਹਨ। ਇਸ ਮੁਫਤ ਕੈਂਪ ਦੌਰਾਨ ਜਲ ਸੈਨੀਟੇਸ਼ਨ ਵਿਭਾਗ, ਸੁਵਿਧਾ ਸੈਂਟਰ, ਪੈਨਸ਼ਨ ਵਿਭਾਗ, ਸੀ ਡੀ ਪੀ ਓ ਵਿਭਾਗ, ਸਿਹਤ ਵਿਭਾਗ ਆਦਿ ਵੱਖ-ਵੱਖ ਵਿਭਾਗਾਂ ਦੇ ਕਰਮਚਾਰੀਆਂ ਵੱਲੋਂ ਲੋਕਾਂ ਦੀ ਫਰੀ ਸੇਵਾ ਕੀਤੀ ਗਈ। ਦੇਖੋ ਜ਼ੀਰਾ ਤੋਂ ਅੰਗਰੇਜ਼ ਬਰਾੜ ਦੀ ਵਿਸ਼ੇਸ਼ ਰਿਪੋਰਟ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਖੋਸਾ ਦਲ ਸਿੰਘ ਵਾਲੇ ਕੈਂਪ ਲੱਗਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿੱਦਾਂ ਪੰਜਾਬ ਸਰਕਾਰ ਨੇ ਜੋ ਹੁਕਮ ਕੀਤੇ ਸੀ, ਉਹਦੇ ਹੁਕਮਾਂ ਤਹਿਤ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ ਸਾਰੇ ਅਲੱਗ-ਅਲੱਗ ਪਿੰਡਾਂ ਵਿੱਚ ਟੀਮਾਂ ਬਣਾਈਆਂ ਆ। ਮਾਨਯੋਗ ਐਸਡੀਐਮ ਸਾਹਿਬ ਜੀਰਾ ਤੇ ਡੀਸੀ ਸਾਹਿਬ ਨੇ ਜੋ ਟੀਮਾਂ ਬਣਾਈਆਂ, ਹਰ ਇੱਕ ਡਿਪਾਰਟਮੈਂਟ ਦੇ ਜੋ ਮੁਲਾਜ਼ਮ ਇੱਥੇ ਬੈਠੇ ਆ, ਜਿਹਦੀ ਵੀ ਕੋਈ ਦੁੱਖ ਤਕਲੀਫ ਹੁੰਦੀ ਹੈ, ਮੌਕੇ ਤੇ ਸੁਣੀ ਤੇ ਮੌਕੇ ਤੇ ਹੱਲ ਕੀਤਾ ਜਾਂਦਾ ਹੈ।
ਧੰਨਵਾਦ। ਭੈਣ ਜੀ, ਤੁਸੀਂ ਲੋਕਾਂ ਨੂੰ ਇੱਥੇ ਪੈਨਸ਼ਨ ਦੀਆਂ ਸਹੂਲਤਾਂ ਜਾਂ ਹੋਰ ਸਹੂਲਤਾਂ ਦੇ ਰਹੇ ਹੋ, ਕੀ ਲੋਕ ਖੁਸ਼ ਆ?
ਹਾਂਜੀ, ਬਹੁਤ ਲੋਕ ਖੁਸ਼ ਹੈ। ਮਤਲਬ ਕਿ ਅਸੀਂ ਇੱਥੇ ਫਾਰਮ ਭਰ ਕੇ ਦੇ ਰਹੇ ਹਾਂ ਲੋਕਾਂ ਦਾ ਜੋ ਵੀ ਕੰਮ ਹੈ, ਪਟਵਾਰੀ ਕੰਮ, ਸਰਪੰਚ ਦਾ ਔਨ the support ਹੋ ਰਿਹਾ ਕੰਮ ਤੇ ਨਾਲ ਦੀ ਨਾਲ ਹੀ ਪੈਨਸ਼ਨਾਂ ਲੱਗ ਰਹੀਆਂ। ਮਤਲਬ ਕਿ ਇਹੋ ਇਹੋ ਜਿਹੇ ਸਾਡੇ ਕੋਲ ਕੇਸ ਆਏ, ਜਿਵੇਂ ਝੁੱਗੀਆਂ ਝੋਪੜੀਆਂ ਵਾਲੇ ਆਏ, ਜਿਹੜੇ ਕਿਸੇ ਨੂੰ ਨੌਲੇਜ ਨਹੀਂ ਉਹਨਾਂ ਨੂੰ ਕਿਤੇ ਜਾਣ ਦੀ, ਉਹ ਉਹ ਇੱਥੇ ਆ ਕੇ ਉਹਨਾਂ ਨੂੰ ਬਹੁਤ ਸਹੂਲਤ ਮਿਲੀ ਹੈ। ਉਹਨਾਂ ਦੇ ਫਾਰਮ ਅਸੀਂ ਭਰ ਰਹੇ ਹਾਂ ਤੇ ਅਸੀਂ ਹਰ ਇੱਕ ਪਿੰਡ ਵਿੱਚ, ਮਤਲਬ ਕਿ ਹੁਣ ਤੱਕ ਅਸੀਂ ਪੰਦਰਾਂ ਪਿੰਡਾਂ ਵਿੱਚ ਜਿਹੜਾ ਕੈਂਪ ਹੈ ਇਹ ਲਗਾ ਚੁੱਕੇ ਹਾਂ।
ਧੰਨਵਾਦ। ਐਮਐਲਏ ਸਾਹਿਬ, ਪੰਜਾਬ ਸਰਕਾਰ ਆਪ ਦੇ ਦੁਆਰ ਤਹਿਤ ਪਿੰਡਾਂ ਦੇ ਵਿੱਚ ਕੈਂਪ ਲੱਗ ਰਹੇ ਆ, ਤੇ ਇਹਦੇ ਬਾਰੇ ਕੁਝ ਚਾਨਣਾ ਪਾਓ ਲੋਕਾਂ ਨੂੰ।
ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਦਿੱਲੀ, ਜਿਨ੍ਹਾਂ ਨੇ ਇਲੈਕਸ਼ਨਾਂ ਤੋਂ ਪਹਿਲਾਂ ਸਟੇਜਾਂ ਤੇ ਇਹ ਗੱਲ ਕਹੀ ਸੀ, ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ ਤੇ ਅਸੀਂ ਪਿੰਡ-ਪਿੰਡ ਆਣ ਕੇ ਤੁਹਾਡੇ ਕੰਮ ਕਰਿਆ ਕਰਾਂਗੇ, ਤੁਹਾਨੂੰ ਦਫ਼ਤਰਾਂ 'ਚ ਜਾਣ ਦੀ ਨਹੀਂ ਲੋੜ ਪੈਣੀ। ਉਸ ਕਰਕੇ ਅੱਜ ਜਿਹੜਾ ਉਸ ਗੱਲ ਦੇ ਤਹਿਤ ਹਰ ਪਿੰਡਾਂ 'ਚ ਕੈਂਪ ਲੱਗ ਰਹੇ ਆ, ਤਕਰੀਬਨ ਅੱਜ ਕਾਫੀ ਦਿਨਾਂ ਤੋਂ ਸਾਰੇ ਪੰਜਾਬ ਅੰਦਰ ਹੀ, ਤੇ ਜਿਹਦੇ ਅੱਜ ਖੋਸਾ ਦਲ ਸਿੰਘ ਵੀ ਕੈਂਪ ਲੱਗਾ ਵਾ। ਤੁਸੀਂ ਵੇਖਦੇ ਅੰਦਰ ਬਹੁਤ ਭੀੜ ਆ, ਕਿਸੇ ਦਾ ਕੋਈ ਜਨਮ ਸਰਟੀਫਿਕੇਟ ਆ, ਕਿਸੇ ਦਾ ਮੌਤ ਦਾ ਸਰਟੀਫਿਕੇਟ ਆ, ਕਿਸੇ ਦੀ ਪੈਨਸ਼ਨ ਆ, ਕਿਸੇ ਦਾ ਅੰਗਹੀਣ ਸਰਟੀਫਿਕੇਟ ਆ। ਇਸ ਤਰ੍ਹਾਂ ਦੀਆਂ ਚਾਲੀ ਚੁਤਾਲੀ ਸਹੂਲਤਾਂ ਜਿਹੜੀਆਂ ਕਿ ਇੱਥੇ ਪ੍ਰੋਵਾਈਡ ਕਰਵਾਈਆਂ ਜਾਂਦੀਆਂ। ਇਸੇ ਤਰ੍ਹਾਂ ਹੋਰ ਵੀ ਵੱਖ-ਵੱਖ ਜਿਵੇਂ ਮਜ਼ਦੂਰਾਂ ਦਾ ਜਿਹਦਾ ਲੇਬਰ ਵਾਲਾ ਕਾਰਡ ਬਣਿਆ, ਉਹਨਾਂ ਨੂੰ ਇਕਵੰਜਾ ਹਜ਼ਾਰ ਰੁਪਈਆ ਜਗ੍ਹਾ ਸ਼ਗਨ ਸਕੀਮ ਹੈ ਲੜਕੀ ਦੇ ਵਿਆਹ ਵਾਸਤੇ, ਦੋ ਲੜਕੀਆਂ ਨੂੰ ਇਕਵੰਜਾ ਇਕਵੰਜਾ ਹਜ਼ਾਰ। ਇਸ ਤਰ੍ਹਾਂ ਕਰਕੇ ਕਾਫੀ ਇਹ ਆਮ ਆਦਮੀ ਪਾਰਟੀ ਜਿਹੜੇ ਆ ਕਿ ਵਾਅਦੇ ਕੀਤੇ ਸੀ ਪੂਰੇ ਕਰ ਰਹੀ ਆ। ਵਾਅਦੇ ਜਾਂ ਗਰੰਟੀ, ਉਦੋਂ ਉਸ ਟਾਈਮ ਅਸੀਂ ਵਾਅਦਾ ਤਾਂ ਵਾਅਦੇ ਤੋਂ ਤਾਂ ਲੋਕ ਮੁੱਕਰ ਜਾਂਦੇ ਆ, ਤੇ ਉਦੋਂ ਕੇਜਰੀਵਾਲ ਜੀ ਨੇ ਇਹ ਗੱਲ ਕਹੀ ਸੀ ਅਸੀਂ ਗਰੰਟੀ ਦਿੰਨੇ ਆ। ਗਰੰਟੀ ਤੇ ਵਾਅਦੇ 'ਚ ਬਹੁਤ ਫਰਕ ਆ। ਜਦੋਂ ਕਿ ਅਸੀਂ ਗਰੰਟੀ ਦਿੱਤੀ ਛੇ ਸੌ ਯੂਨਿਟ ਬਿਜਲੀ, ਮੇਰੇ ਖਿਆਲ ਦੋ ਤਿੰਨਾਂ ਮਹੀਨਿਆਂ 'ਚ ਚਾਲੂ ਕਰਤੀ। ਮੁਹੱਲਾ ਕਲੀਨਿਕਾਂ ਦਾ ਕਿਹਾ ਸੀਗਾ, ਉਹ ਵੀ ਬਣੀ ਜਾਂਦੇ ਆ, ਸੱਤ ਅੱਠ ਸੌ ਬਣ ਗਿਆ ਵਾ। ਪ੍ਰੋਸੈਸ ਦੇ ਹਿਸਾਬ ਨਾਲ ਹੌਲੀ ਹੌਲੀ ਹਰ ਚੀਜ਼ ਪੂਰੀ ਕਰਾਂਗੇ। ਜੋ ਵਾਅਦੇ ਕੀਤੇ ਸੀ, ਗਰੰਟੀਆਂ ਕੀਤੀਆਂ ਸੀ, ਇੱਕ ਇੱਕ ਕਰਕੇ ਸਾਰੇ ਪੂਰੇ ਕਰਾਂਗੇ ਅਸੀਂ।
ਐਮ ਐਲ ਏ ਸਾਹਿਬ, ਕਈਆਂ ਪਿੰਡਾਂ ਦੇ ਵਿੱਚ ਜਿਵੇਂ ਰਾਸ਼ਨ ਕਹਿੰਦੇ ਸੀ ਆਟਾ ਦਾਲ ਘਰ ਘਰ ਪਹੁੰਚਾਵਾਂਗੇ, ਮੈਨੂੰ ਪਤਾ ਲੱਗਾ ਵੀ ਉਹ ਪ੍ਰੋਸੀਜਰ ਵੀ ਨਾਲ ਚੱਲ ਰਿਹਾ।
ਹਾਂਜੀ, ਉਹ ਜਿਹੜਾ ਕਿ ਅਸੀਂ ਪਰਸੋਂ, ਅੱਜ ਤੋਂ ਤਿੰਨ ਦਿਨ ਪਹਿਲਾਂ ਝਤਰੇ ਪਿੰਡ ਤੋਂ ਸ਼ੁਰੂ ਕੀਤਾ। ਚ ਮੈਂ ਆਪ ਝਤਰੇ ਪਿੰਡ 'ਚ ਵੰਡਿਆ ਸੀਗਾ। ਬਾਕੀ ਛੇਆਂ ਪਿੰਡਾਂ ਦੇ ਵਿੱਚ ਉਹ ਜਿਹੜੀ ਸਕੀਮ ਹੈ ਘਰ ਘਰ ਪਹੁੰਚਾਉਣ ਵਾਲੀ ਰਾਸ਼ਨ, ਉਹ ਸ਼ੁਰੂ ਕੀਤੀ ਗਈ ਆ। ਬਾਕੀ ਪਿੰਡਾਂ 'ਚ ਵੀ ਹੌਲੀ ਹੌਲੀ ਸਾਰਿਆਂ ਪਿੰਡਾਂ 'ਚ ਇਵੇਂ ਕਰਾਂਗੇ, ਘਰ ਘਰ ਜਾ ਕੇ ਕਣਕ ਲੈਣੀ ਕਣਕ ਲੈ ਲਓ, ਆਟਾ ਲੈਣਾ ਆਟਾ ਲੈ ਲਓ। ਪਰ ਇਹ ਨਹੀਂ ਵੀ ਕਣਕ ਜੋ ਜਿਹੋ ਜਿਹੀ ਵਧੀਆ ਅਸੀਂ ਆਪ ਖਾਂਦੇ ਆ ਉਹੋ ਜਿਹੀ ਇਹਨਾਂ ਨੂੰ ਕਣਕ ਦਿਆਂਗੇ। ਇਹ ਨਹੀਂ ਵੀ ਉਹ ਪਾਣੀ ਪਾ ਕੇ ਜਿਹੜੇ ਘੜੇਪੇ ਵੱਜੇ ਉਹ ਕਣਕ ਨਹੀਂ। ਇਸ ਕਰਕੇ ਸਰਕਾਰ ਜਿਹੜੀ ਆ ਆਮ ਆਦਮੀ ਪਾਰਟੀ ਦੀ ਬਹੁਤ ਵਧੀਆ ਚੱਲ ਰਹੀ ਆ।
ਬਹੁਤ ਧੰਨਵਾਦ।
ਠੀਕ ਆ, ਜਿਹੜੇ ਆਪੋਜੀਸ਼ਨ ਵਾਲੇ ਹੁੰਦੇ ਆ ਉਹਨਾਂ ਨੇ ਤਾਂ ਭਾਵੇਂ ਚੰਗਾ ਹੋਵੇ ਮਾੜਾ ਹੋਵੇ ਉਹਨਾਂ ਨੇ ਮਾੜਾ ਹੀ ਕਹਿਣਾ ਹੁੰਦਾ। ਇਸ ਕਰਕੇ ਉਹਨਾਂ ਕੋਲੇ ਕੋਈ ਇਹੋ ਜਿਹਾ ਮੁੱਦਾ ਨਹੀਂ ਰਹਿ ਗਿਆ। ਹੁਣ ਐਵੇਂ ਬੇਤੁਕੀਆਂ ਜਿਹੀਆਂ ਗੱਲਾਂ ਕਰੀ ਜਾਂਦੇ ਲੋਕ। ਜਨਤਾ ਨੂੰ ਪੁੱਛਿਆ ਜਾਵੇ, ਜਨਤਾ ਖੁਸ਼ ਹੈ? ਜਨਤਾ ਨੂੰ ਅਜੇ ਬਾਈ ਜੀ ਦੋ ਸਾਲ ਵੀ ਨਹੀਂ ਪੂਰੇ ਹੋਏ, ਪਰ ਤੁਸੀਂ ਵੇਖਿਆ ਜੇ ਜਿਹੜਾ ਕਿ ਦੋ ਸਾਲ ਹੋਰ ਹੋ ਲੈਂਦੇ ਹੋ, ਹਰ ਇੱਕ ਇਨਸਾਨ ਕਹੂਗਾ ਵੀ ਇਹੋ ਜਿਹੀ ਸਰਕਾਰ ਆਉਣੀ ਚਾਹੀਦੀ। ਦੱਸੋ ਸੌਣ ਲੱਗੇ ਆ, ਇੱਕ ਬੰਦੇ ਨੇ ਨਹੀਂ ਕਿਹਾ, ਕਈਆਂ ਬੰਦਿਆਂ ਨੇ ਇਹ ਗੱਲ ਕਹੀ ਉਦੋਂ ਦੇ ਅਸੀਂ ਸੁੱਖ ਦੀ ਨੀਂਦ ਸੌਂਦੇ ਆ, ਕੋਈ ਪਰਚਾ ਤਾਂ ਨਹੀਂ ਹੁੰਦਾ। ਬਹੁਤ ਲੋਕ ਖੁਸ਼ ਆ। ਬਾਕੀ ਆਪੋਜੀਸ਼ਨ ਦਾ ਕੰਮ ਆ, ਉਹਨਾਂ ਨੇ ਆਪਦਾ ਕਰੀ ਜਾਣਾ, ਅਸੀਂ ਆਪਦਾ ਕਰਦੇ ਆ। ਅਸੀਂ ਹਰ ਪਿੰਡ ਪਿੰਡ ਜਾ ਕੇ ਅੱਜ ਹਰ ਇੱਕ ਥਾਂ ਤੇ ਲੋਕਾਂ ਨੂੰ ਜਾ ਕੇ ਆਪ ਪੁੱਛਦੇ ਆ। ਨਹੀਂ ਤੇ ਸਾਨੂੰ ਮੈਂ ਵਾਰੀ ਵਾਰੀ ਕਹਿਣਾ, ਜਿਹੜਾ ਕੋਈ ਅਫਸਰ ਪੈਸੇ ਮੰਗਦਾ ਮੈਨੂੰ ਦੱਸੋ ਆਣ ਕੇ, ਮੈਂ ਪਰਚਾ ਦਰਜ ਕਰਾਊਂ ਉਸ ਬੰਦੇ ਤੇ। ਜਦੋਂ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਆ ਵੀ ਅਸੀਂ ਇਹ ਭ੍ਰਿਸ਼ਟਾਚਾਰ ਜਿਹੜਾ ਵਾ ਖਤਮ ਕਰਨਾ, ਇਹ ਇਹ ਪੰਜਾਬ ਜਿਹੜਾ ਵਾ ਰੰਗਲਾ ਪੰਜਾਬ ਬਣਾਉਣਾ, ਤਾਂ ਹੀ ਬਣੂਗਾ ਨਾ ਜਦੋਂ ਇਹੋ ਜਿਹੇ ਕੰਮ ਸ਼ੁਰੂ ਹੋ ਜਾਣਗੇ ਚੰਗੇ ਤੇ ਲੋਕ ਸੁੱਖ ਦੀ ਰੋਟੀ ਖਾਣਗੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਹਰ ਇੱਕ ਇਨਸਾਨ ਨੂੰ ਬੇਨਤੀ ਕਰਦਾ ਕਿ ਜਿਹੜੇ ਪਿੰਡਾਂ ਦੇ ਵਿੱਚ ਜਦੋਂ ਕੈਂਪ ਲੱਗਣਗੇ ਤੇ ਤੁਸੀਂ ਉਸ ਕੈਂਪ ਦਾ ਫਾਇਦਾ ਜ਼ਰੂਰ ਲਵੋ। ਇੰਨੀਆਂ ਕੁ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।